ਪੁਰਾਣੀਆਂ ਸਰਕਾਰਾਂ ਹੀ ਵਧੀਆ ਸੀ ਜੀ।
ਅੱਛਾ।
ਹਾਂ, ਨਵੀਂ ਦਾ ਜੀ ਇੱਟ ਟੋਆ ਪੱਟੋ, ਉਹਨਾਂ ਨੂੰ ਕੋਲੇ ਖਲਿਆਰ ਲਓ, ਉੱਤੇ ਮਿੱਟੀ ਪਾ ਦਿਓ।
ਜਿਹੜੇ ਦੋ ਮਣ ਦਾਣੇ ਸੀ ਝੁੱਗੇ 'ਚ, ਸਭ ਸਰਕਾਰੀ ਜ਼ਮੀਨਾਂ ਖਾ ਗਏ, ਸਰਕਾਰੀ ਪੈਸਾ ਖਾ ਗਏ ਕਾਂਗਰਸ ਤੇ ਬਾਦਲ ਕੇ।
ਕੰਮ ਕੁਮ ਹੋਇਆ ਪਿੰਡ ਦੇ ਵਿੱਚ ਕਿ ਨਹੀਂ ਹੋਏ ਬਾਪੂ?
ਸਾਨੂੰ ਤਾਂ ਦਿੰਦਾ ਨਹੀਂ ਕੁਛ, ਅਸੀਂ ਤਾਂ ਪੱਥਰ ਤੇ ਬੈਠੇ।
ਨਸ਼ਾ ਨੁਸ਼ਾ ਬੰਦ ਹੋਇਆ ਕੋਈ?
ਕਿਹੜਾ ਜੀ, ਇੱਥੇ ਤੁਹਾਨੂੰ 5 ਮਿੰਟ ਪਹਿਲਾਂ ਆ ਜਾਂਦੇ, ਤੁਹਾਨੂੰ ਤਾਂ ਮੇਲ ਹੀ ਕਰਾ ਆਂਦੇ।
ਪੈਨਸ਼ਨਾਂ ਪੁਨਸ਼ਨਾਂ ਵਧੀਆ, ਸਰਕਾਰ ਕਹਿੰਦੀ ਪੈਨਸ਼ਨ ਵਧਾਵਾਂਗੇ।
ਵਧਾਈ ਕੀ ਜੀ, ਮਿਲਦੀ ਵੀ ਨਹੀਂ।
ਅੱਛਾ।
ਮਿਲਦੀ ਵੀ ਨਹੀਂ, ਵਧਾਈ ਤਾਂ ਚਲੋ ਬਸ ਰਹੀ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਲੋਕ ਰਾਏ ਟੀਵੀ ਦੇ ਨਾਲ ਜੁੜੇ ਹੋਏ ਹੋ, ਮੈਂ ਹਾਂ ਪਰਮਿੰਦਰ ਸਿੰਘ। ਇਸ ਵਕਤ lok sabha bathinda ਹਲਕੇ ਦੇ ਵਿੱਚ ਮੌਜੂਦ ਹਾਂ। ਵਿਧਾਨ ਸਭਾ ਹਲਕਾ ਪੈਂਦਾ bathinda ਦਿਹਾਤੀ ਦਾ। 2 ਸਾਲ ਹੋ ਗਏ ਸਰਕਾਰ ਬਣੀ ਨੂੰ, ਵੋਟਾਂ ਆ ਰਹੀਆਂ ਨੇ। ਕਿੰਨੇ ਕੁ ਪਿੰਡ ਦੇ ਵਿੱਚ ਕੰਮ ਹੋਏ, ਗੱਲਬਾਤ ਕਰਾਂਗੇ। ਬਾਪੂ ਬਜ਼ੁਰਗ ਦੇ ਸੱਥਾਂ ਦੇ ਵਿੱਚ ਬੈਠੇ ਨੇ, ਲੋਕਾਂ ਦੀ ਰਾਏ ਲਾ ਜਾਣਾਂਗੇ ਕਿ ਲੋਕ ਚਾਹੁੰਦੇ ਕੀ ਨੇ, ਕਿੰਨਾ ਕੁ ਵਿਕਾਸ ਪਿੰਡ ਦੇ ਵਿੱਚ ਹੋਇਆ ਤੇ ਲੋਕ ਕਿਹਨੂੰ ਆਪਣਾ lok sabha bathinda ਤੋਂ ਜਿਹੜਾ ਹੈਗਾ ਉਮੀਦਵਾਰ ਜਿਹੜਾ ਐਲਾਨੇ ਹੋਏ ਨੇ, ਕਿਹਨੂੰ ਐਮਪੀ ਚੁਣਨਾ ਚਾਹੁੰਦੇ ਨੇ। ਆਜੋ ਮਿਲਦੇ ਹਾਂ। ਇਹ ਕਿਹੜਾ ਪਿੰਡ ਪੈਂਦਾ ਜੀ?
ਕੋਟ ਫੱਤਾ।
ਕੋਟ ਫੱਤਾ bathinda ਦਿਹਾਤੀ ਦਾ ਪਿੰਡ ਹੈ। ਕੰਮ ਕੁਮ ਹੋਇਆ ਪਿੰਡ ਦੇ ਵਿੱਚ ਕਿ ਨਹੀਂ ਹੋਏ ਬਾਪੂ ਜੀ?
ਸਾਨੂੰ ਤਾਂ ਦਿੰਦਾ ਨਹੀਂ ਕੁਛ, ਅਸੀਂ ਤਾਂ ਪੱਥਰ ਤੇ ਬੈਠੇ ਹਾਂ। ਆਪਾਂ ਮੈਂ ਸਿੱਧੀਆਂ ਗੱਲਾਂ ਕਰੂੰਗਾ ਤੇਰੇ ਨਾਲ, ਠੀਕ ਹੈ ਨਾ?
ਸਿੱਧੀਆਂ ਗੱਲਾਂ ਕਰਨੀਆਂ ਆ।
ਹਾਂ।
ਅੱਛਾ।
ਆ ਪੱਥਰ ਤੇ ਬੈਠੇ ਆ, ਸਾਡਾ ਕੋਈ ਕੰਮ ਨਹੀਂ ਹੋਇਆ।
ਅੱਛਾ।
ਹਾਂ।
ਸਰਕਾਰ ਕਹਿੰਦੀ ਬਦਲਾਅ ਬਦਲਾਅ, ਨਵਾਂ ਹੀ ਬਦਲਾਅ ਆਇਆ, ਕੋਈ ਬਦਲਾਅ ਆਇਆ?
ਸਾਨੂੰ ਤਾਂ ਪਤਾ ਨੀ ਲੱਗਦਾ ਕਿੱਥੇ ਆਇਆ। ਹਾਂ, ਸਾਨੂੰ ਤਾਂ ਕੋਈ ਪਤਾ ਨਹੀਂ ਲੱਗਦਾ ਵੀ ਕਿੱਥੇ ਆਇਆ ਬਦਲਾ। ਅਸੀਂ ਤਾਂ ਤੇਰੇ ਸਾਹਮਣੇ ਆ ਪੱਥਰ ਤੇ ਬੈਠੇ ਆ, ਇੱਟਾਂ ਤੇ ਬੈਠੇ ਆ। ਕੋਈ ਸਾਨੂੰ ਪਾਰਕ ਨਹੀਂ ਬਣਾ ਕੇ ਦਿੱਤਾ ਸਰਕਾਰ ਨੇ, ਕੁਛ ਨਹੀਂ ਦਿੱਤਾ ਸਾਨੂੰ ਬਣਾ ਕੇ।
ਜਿਹੜਾ ਤੁਹਾਡਾ ਨਵਾਂ ਇੱਥੇ ਐਮਐਲਏ ਐਤਕੀ ਆਇਆ ਸੀ, ਪਿਛਲੀ ਵਾਰ ਵੀ ਮੈਡਮ ਉੱਧਰ ਚਲੇ ਗਈ ਸੀ, ਐਤਕੀ ਨਵਾਂ ਆਇਆ ਸੀ bathinda ਦਿਹਾਤੀ ਤੋਂ ਅਮਿਤ ਰਤਨ।
ਹੈਂ?
ਉਹ ਤਾਂ ਪਤਾ ਹੀ ਹੈ ਜਿਹੜੇ ਰੰਗ ਲਾਏ ਆ ਉਹਨੇ ਜੀ।
ਪਿੰਡ ਦਾ ਬੰਦਾ ਕੀ
ਉਹਦਾ ਤਾਂ ਪਤਾ ਹੀ ਹੈ ਜਿਹੜੇ ਰੰਗ ਲਾਏ ਆ ਉਹਨੇ ਮਿੱਤਰ ਰਤਨ ਨੇ ਜੀ। ਹਾਂ ਜੀ, ਉਹਦੇ ਬਾਰੇ ਪੁੱਛਣ ਵਾਲੀ ਕੀ ਲੋੜ ਆ, ਉਹ ਤਾਂ ਸਾਰਿਆਂ ਨੂੰ ਪਤਾ ਜੀ। ਹਾਂ ਜੀ, ਉਹਨੇ ਕੁਛ ਨਹੀਂ ਕਰਿਆ, ਇਕੱਲੇ ਪੈਸੇ ਖਾਦੇ ਐ ਲੋਕਾਂ ਤੋਂ।
ਪੈਨਸ਼ਨਾਂ ਪੁਨਸ਼ਨਾਂ ਵਧੀਆ, ਸਰਕਾਰ ਕਹਿੰਦੀ ਪੈਨਸ਼ਨ ਵਧਾਵਾਂਗੇ।
ਵਧਾਈ ਕੀ ਜੀ, ਮਿਲਦੀ ਵੀ ਨਹੀਂ।
ਅੱਛਾ।
ਮਿਲਦੀ ਵੀ ਨਹੀਂ, ਵਧਾਈ ਤਾਂ ਚਲੋ ਬਸ ਰਹੀ ਆ, ਮਿਲਦੀ ਵੀ ਨਹੀਂ।
ਸਰਕਾਰ ਨੇ ਇੱਕ ਕਰਿਆ ਜੇ ਸਾਨੂੰ ਲਾਈਟ ਦਿੱਤੀ ਹੈ, ਜਿਹੜੀ ਸਾਨੂੰ ਲਾਈਟ ਦਿੱਤੀ ਹੈ ਨਾ, ਉਹ 24 ਘੰਟੇ ਲਾਈਟ ਚੱਲੀ ਉਹਨਾਂ ਦੀ।
ਹਾਂ, ਖੇਤਾਂ।
ਹਾਂ, ਖੇਤਾਂ ਵਾਲੀ ਤੇ ਘਰਾਂ ਵਾਲੀ। ਸਾਨੂੰ ਉਹਦੀ ਸਹੂਲਤ ਆਈ ਹੈ ਇਕੱਲੀ, ਹੋਰ ਤਾਂ ਕੋਈ ਸਹੂਲਤ ਸਾਨੂੰ ਦੀਂਦੀ ਨਹੀਂ ਕਿੱਥੇ ਆਈ ਹੈ ਕਿੱਥੇ ਨਹੀਂ ਆਈ।
ਅੱਛਾ ਬਾਪੂ ਜੀ, ਤੇ ਪੈਨਸ਼ਨਾਂ ਕਹਿੰਦੇ ਸੀ ਵਧਾਤੀਆਂ, ਇਹ ਬਹੁਤ 1500 2500 ਕਰਤਾ, ਹਰੇਕ ਮਹੀਨੇ ਆਇਆ ਕਰੂ, ਟਾਈਮ ਸਿਰ ਮਿਲਿਆ ਕਰੂ।
21 ਤਰੀਕ ਨੂੰ ਆਈ ਹੈ ਜੀ ਐਤਕੀ।
ਅੱਛਾ।
ਹਾਂ ਜੀ, ਸਾਰੇ ਉੱਥੇ ਪੁੱਛ ਪੁੱਛ ਕੇ ਮੁੜੇ ਆ। ਸਾਡਾ ਜੀ ਉੱਥੇ ਸੜਕ ਤੇ ਘਰ ਹੈ, ਜੇ ਕਹਿੰਦੇ ਪੈਨਸ਼ਨ ਆਈ ਹੈ ਜੀ।
ਹਾਂ, ਪਹਿਲਾਂ ਵਾਲੀ ਐਦੂ ਪਹਿਲਾਂ 21 ਤਰੀਕ ਨੂੰ ਆਈ ਹੈ ਜੀ। ਨਾ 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 ਨਾ, ਕੋਈ ਰੇਟ ਨਹੀਂ ਜੀ ਵਧਿਆ।
ਨਸ਼ਾ ਨੁਸ਼ਾ ਬੰਦ ਹੋਇਆ ਕੋਈ?
ਕਿਹੜਾ ਜੀ, ਇੱਥੇ ਤੁਹਾਨੂੰ 5 ਮਿੰਟ ਪਹਿਲਾਂ ਆ ਜਾਂਦੇ, ਤੁਹਾਨੂੰ ਤਾਂ ਮੇਲ ਹੀ ਕਰਾ ਆਂਦੇ।
ਹਾਂ,
ਆਪਾਂ ਸੱਚੀ ਗੱਲ ਕਹਿੰਦੇ ਹਾਂ, ਫਿਰ ਝੂਠੀ ਨਹੀਂ ਨਾ।
ਨਹੀਂ ਸਹੀ ਗੱਲ ਹੈ ਬਾਬੂ, ਸੱਚੀ ਗੱਲ ਕਰਨੀਆਂ ਚਾਹੀਦੀਆਂ ਨਾ।
ਸੱਚੀ ਗੱਲ ਆ।
ਹਾਂ।
ਕਿਉਂ ਜੀ, 20 ਬੰਦੇ ਖੜੇ ਆ, ਝੂਠੀ ਗੱਲ ਕਹੀ ਅਗਲਾ ਕੋ ਨੂੰ ਦੇਖਿਆ ਤੂੰ ਇਹ।
ਹੂੰ
ਹਾਂ ਜੀ, ਕੋਈ ਉਹ ਨਹੀਂ ਜੀ ਇੱਥੇ, ਕੋਈ ਨਸ਼ਾ ਨਹੀਂ ਬੰਦ, ਕੋਈ ਪੈਨਸ਼ਨ ਨਹੀਂ ਵਧਾਈ, ਕੋਈ ਬੁੜੀਆਂ ਦਾ ਨਹੀਂ ਦਿੱਤਾ, ਕੋਈ ਬੰਦਿਆਂ ਨੂੰ ਨਹੀਂ ਦਿੱਤਾ, ਕੁਛ ਨਹੀਂ ਦਿੱਤਾ ਜੀ।
ਹੂੰ
ਆਹ ਇਕੱਲਾ ਬਾਈ ਜਿਹੜਾ ਕਹੇਗਾ ਲਾਈਟ ਦਾ, ਲਾਈਟ ਲਾਜ਼ਮੀ ਆਈ ਹੈ। ਹਾਂ, ਹੋਰ ਕੁਛ ਨਹੀਂ ਆਇਆ ਜੀ।
ਬਾਪੂ, ਲੰਮਾ ਸਮਾਂ ਫਰਕ ਲੱਗਿਆ ਕੋਈ ਨਵੀਂ ਸਰਕਾਰ ਦੇ ਚ ਪੁਰਾਣੀਆਂ ਸਰਕਾਰਾਂ 'ਚ ਕੋਈ?
ਪੁਰਾਣੀਆਂ ਸਰਕਾਰਾਂ ਹੀ ਵਧੀਆ ਸੀ ਜੀ।
ਅੱਛਾ।
ਹਾਂ, ਨਵੀਂ ਦਾ ਜੀ ਬੈ ਟੋਆ ਪੱਟੋ, ਉਹਨਾਂ ਨੂੰ ਕੋਲੇ ਖਲਿਆਰ ਲਓ, ਉੱਤੇ ਮਿੱਟੀ ਪਾ ਦਿਓ।
ਹੂੰ ਅੱਛਾ।
ਹਾਂ ਜੀ, ਕੁਛ ਨਹੀਂ ਕਰਦੇ ਉਹ।
ਹੂੰ ਬਿਲਕੁਲ।
ਹਾਂ ਜੀ,
ਮੈਂ ਕਿਹਾ ਵਾਅਦੇ ਬਹੁਤ ਵੱਡੇ ਵੱਡੇ ਕਰਕੇ ਆਏ ਸੀ ਅਸੀਂ, ਪੰਜਾਬ ਬਦਲ ਦਿਆਂਗੇ।
ਇਕੱਲੇ ਵਾਅਦੇ ਸੀ ਜੀ, ਇਕੱਲੇ ਵਾਅਦੇ ਸੀ ਜੀ। ਪੰਜਾਬ ਬਦਲਤਾ, ਕੀ ਬਦਲਤਾ ਪੰਜਾਬ ਦਾ ਜੀ? ਆਹ ਬਾਈ ਦੱਸਤਾ ਗਿਆ, ਇੱਟਾਂ ਤੇ ਬੈਠੇ ਆ ਇੱਦਾਂ। ਹਾਂ, ਤਾਂ ਕੁਛ ਨਹੀਂ ਉਹ ਕਰਿਆ।
ਨਹੀਂ ਐ ਬਾਪੂ, ਅੱਗੇ ਕਹਿੰਦੇ ਹੁੰਦੇ ਸੀ ਨਾ ਵੀ ਸੱਥਾਂ 'ਚੋਂ ਸਰਕਾਰ ਚਲਾਇਆ ਕਰਾਂਗੇ, ਸੱਥਾਂ 'ਚੋਂ, ਕਿਉਂਕਿ ਸੱਥਾਂ ਦੇ ਵਿੱਚੋਂ ਹੀ ਕਹਿੰਦੇ ਪਤਾ ਲੱਗਦਾ ਨਾ ਵੀ ਕੀ ਬਣ ਰਿਹਾ ਵੋਟਾਂ ਦਾ।
ਸੱਥਾਂ ਚੋਂ ਕਿਹੜਾ ਸੀ ਜੀ? ਉੱਥੇ ਗਿਆਨ ਦਾ ਕੋਈ ਪੁੱਛਦਾ ਨਹੀਂ ਜੀ, ਉੱਥੇ ਗਿਆਨ ਨੂੰ ਕੋਈ ਪੁੱਛਦਾ ਨਹੀਂ।
ਹਾਂ। ਹੂੰ
ਹਾਂ, ਤੁਸੀਂ ਕਹਿੰਦੇ ਹੋ, ਇਹ ਕਹਿੰਦੇ ਆਹ ਸੁਣਿਆ ਸੀ ਟੀਵੀ ਤੇ ਆਇਆ ਸੀ ਵੀ ਤੁਹਾਡੇ ਘਰੇ ਉਹ ਕਰਾਂਗੇ, ਬਾਹ ਕਰਾਂਗੇ, ਬਸ ਗੱਲਾਂ ਜੀ, ਆਟੇ ਦੇ ਗੋਗਲੂ ਹੈ ਜੀ, ਬਸ ਬਣਾ ਕੇ ਢਾਹ ਲੈਂਦੇ ਆ।
ਹਾਂ। ਅੱਛਾ ਅੱਛਾ ਬਾਪੂ, ਊਂ ਵੈਸੇ ਕੀ ਲੱਗਦਾ ਐਤਕੀ ਕੌਣ ਜਿੱਤੂਗਾ ਬਠਿੰਡੇ ਤੋਂ?
ਬਠਿੰਡੇ ਤੋਂ ਜੀ ਹੱਕ ਤਾਂ ਸਿਮਰਜੀਤ ਦਾ ਹੈ।
ਅੱਛਾ।
ਤੇ ਜਿੱਤੇ ਜਿਹੜਾ ਮਰਜ਼ੀ, ਇਹਨਾਂ ਨੇ ਕੰਮ ਜੀ ਪਹਿਲਾਂ ਤੋਂ ਲੈ ਕੇ ਇਹਨਾਂ ਨੇ ਕਰਾਏ ਹੈਗੇ।
ਅੱਛਾ।
ਬਿਜਲੀ ਦੀਆਂ ਮੋਟਰਾਂ ਇਹਨਾਂ ਨੇ ਦਿੱਤੀਆਂ, ਹੋਰ ਕੰਮ ਇਹਨਾਂ ਨੇ ਦਿੱਤੀਆਂ, ਆਹ ਸੜਕਾਂ ਇਹਨਾਂ ਨੇ ਬਣਾਈਆਂ ਜੀ।
ਹਾਂ
ਆਹ ਕੋਈ ਕਿਸੇ ਨੇ ਸੀਵਰੇਜ ਪਾਤੇ, ਆਹ ਬੱਲਬ ਲਾਏ, ਮੋਟਰਾਂ ਆਹ ਲਾਏ ਸੀ ਤਾਂ ਚਾਨਣ ਵਾਲੇ, ਤੇ ਕੋਈ ਨਹੀਂ ਜੀ ਕਿਸੇ ਦੀ ਸੁਣਦਾ।
ਹਾਂ। ਬਾਪੂ ਜੀ, ਕੀ ਹਾਲ ਹੈ? ਠੀਕ ਠਾਕ ਹੋ?
ਠੀਕ ਹੈ ਜੀ, ਵਧੀਆ ਚੱਲ ਵਧੀਆ।
ਸਿਹਤ ਠੀਕ ਹੈ? ਬਾਪੂ, ਕਿਵੇਂ ਲੱਗਦਾ ਸਰਕਾਰ ਦਾ ਇਹਦਾ ਕੋਈ?
ਬਸ ਜੀ, ਆਪਣੇ ਵੱਲ ਤਾਂ ਸਾਰੀਆਂ ਇੱਕੋ ਜਿਹੀਆਂ, ਕੋਈ ਆਈ ਜਾਵੇ।
ਅੱਛਾ।
ਹਾਂ,
ਹਾਂ, ਕੰਮ ਆਪ ਕਰਕੇ ਖਾਣਾ ਹੈ।
ਕਰਕੇ ਖਾਣਾ, ਕਮਾਈ ਦਸਾਂ ਨੌਹਾਂ ਦੀ ਕਮਾਈ ਆਪ ਹੀ ਕਰਨੀ, ਉਹੀ ਖਾਣੀ।
ਹਾਂ ਹੂੰ
ਤਾਂ ਆਪਾਂ ਸੋਚਿਆ ਵੀ ਫਲਾਨਾ ਜਿੱਤ ਜੇ, ਫਲਾਨਾ ਜਿੱਤ ਜੇ, ਵੀ ਆਪਾਂ ਤਾਂ ਵੋਟ ਆਪਦੇ ਮਨ ਨਾਲ ਪਾਉਣੀ ਜਿੱਥੇ ਪਾਉਣੀ।
ਕਿੱਥੇ ਪਾਉਣੀ ਬਾਪੂ?
ਮੈਂ ਉਹ ਹਜੇ ਸੋਚਾਂਗੇ ਕਿਹੜੇ ਕਿਹੜੇ ਹੋਣਗੇ।
ਨਹੀਂ, ਉਹ ਪਤਾ ਹੀ ਹੁੰਦਾ ਹੈ, ਐ ਤਾਂ ਪਤਾ ਵੀ ਚੱਲ ਹੋਊ ਤਾਂ ਕਿਹੜਾ ਵੀ ਅਕਾਲੀ ਵੀ ਹੋਣਗੇ, ਕਾਂਗਰਸੀ ਵੀ ਹੋਣਗੇ, ਝਾੜੂ ਵਾਲੇ ਵੀ ਹੋਣਗੇ, ਬੀਜੇਪੀ ਵਾਲੇ ਵੀ ਹੋਣਗੇ।
ਹਾਂ, ਬਾਦਲ ਕਿਹਨੂੰ ਪਾ ਦਾਂਗੇ, ਬਾਦਲ ਕਿਹਨੂੰ ਪਾ ਦਾਂਗੇ, ਹੋਰ ਦੱਸੋ।
ਅੱਛਾ, ਬਾਦਲ ਨੇ ਕੰਮ ਨਹੀਂ ਕੀਤੇ ਆ?
ਹਾਂ, ਫਿਰ ਕੰਮ ਵਾਲੇ ਕੀਤੇ, ਫਿਰ ਉਹਨੂੰ ਪਾਵਾਂਗੇ।
ਉਹ ਏਮਜ ਲਿਆਤਾ ਜੀ, ਮੈਂ ਮਰ ਜਾਂਦਾ ਚਾਹੇ।
ਅੱਛਾ।
ਤੇ ਉਹਨਾਂ ਨੇ ਏਮਜ ਲਿਆਤਾ ਨਾ ਬੈਂਡੇ, ਤੇ ਮੈਂ ਆ ਤੁਰਨ ਫਿਰਨ ਲੱਗ ਗਿਆ। ਜੇ ਇੱਥੇ ਨਾ ਹੁੰਦਾ ਤਾਂ ਕੌਣ 5-4 ਲੱਖ ਰੁਪਈਆ ਲਾਉਂਦਾ ਘਰੇ?
ਨਾਲੇ ਬਾਪੂ ਕਹਿੰਦੇ ਉਹਨਾਂ ਨੇ ਬੇਅਦਬੀਆਂ ਕੀਤੀਆਂ ਸੀਗੀਆਂ ਉੱਥੇ ਜੇ ਹੋਏ।
ਉਹ ਤਾਂ ਜੀ ਕਹਿਣ ਦੀਆਂ ਜੀ, ਕਰੀ ਹੈ, ਪਤਾ ਨਹੀਂ ਆਪਾਂ ਕਿਹੜਾ ਕੋਲੇ ਸੀ। ਇਹ ਤਾਂ ਆਪਾਂ ਨੂੰ ਸਾਹਮਣੇ ਦੀਂਦਾ ਹੈ ਜੀ। ਹਾਂ, ਜਿਹੜੀ ਸਾਹਮਣੇ ਚੀਜ਼ ਅੱਖਾਂ ਦੇ ਸਾਹਮਣੇ ਦੀਂਦੀ ਹੋਵੇ ਉਹ ਤਾਂ ਕਹਿਣੀ ਚਾਹੀਦੀ ਹੈ। ਤੇ ਹੁਣ ਆਪਾਂ ਨੂੰ ਕੀ ਪਤਾ ਹੈ, ਕਰੀ ਹੈ ਕਿ ਨਹੀਂ ਕਰੀ।
ਅੱਛਾ ਬਾਪੂ, ਤੁਸੀਂ ਤਾਂ ਥੱਲੇ ਇੱਥੇ ਪੱਥਰਾਂ ਤੇ ਬੈਠੇ ਹੋ ਤੇ ਕਹਿੰਦੇ ਪਾਰਕ ਪੂਰਕ ਬਣਾ ਬਣੂ ਕੇ ਨਹੀਂ ਕਿਹਾ ਨਹੀਂ ਯਾਰ ਪਾਰਕ ਪੂਰਕ ਤਾਂ ਬਣਾ ਦਿਓ ਸਾਨੂੰ।
ਪਾਰਕ ਕਹਿੰਦੇ ਬਣਾਇਆ, ਬਣਾਇਆ ਕਿਸੇ ਨੇ ਨਹੀਂ। ਉਹ ਤਾਂ ਸੁਣੋ ਜੀ।
ਅੱਛਾ ਚਲੋ, ਪਤਾ ਕੀ ਹੈ ਆ ਬਾਪੂ ਵਗੈਰਾ, ਬਾਪੂ ਜੀ ਇਹ ਕਹਿੰਦੇ ਪਾਰਕ ਪੂਰਕ ਬਣ ਜਾਂਦਾ ਵਧੀਆ ਸੀ।
ਗੱਲ ਸੁਣੋ, ਸਾਨੂੰ ਬਿਜਲੀ ਮੁਫਤ ਕਰਤੀ, ਹੋਰ ਸਾਨੂੰ ਕੀ ਦੇ ਜਿਹੜੇ ਦੋ ਮਣ ਦਾਣੇ ਸੀ ਉਹ ਤਾਂ ਖਾ ਤਾਂ ਉਹ ਗਏ ਪਹਿਲਾਂ, ਇਹ ਕੀ ਦੇ ਦੇ ਇਹਨਾਂ ਨੂੰ ਲੋਕਾਂ ਨੂੰ? ਜਿਹੜੇ ਦੋ ਮਣ ਦਾਣੇ ਸੀ ਝੁੱਗੇ 'ਚ ਸਭ ਸਰਕਾਰੀ ਜ਼ਮੀਨਾਂ ਖਾ ਗਏ, ਸਰਕਾਰੀ ਪੈਸਾ ਖਾ ਗਏ ਕਾਂਗਰਸ ਤੇ ਬਾਦਲ ਕੇ। ਕੁਛ ਨਹੀਂ ਇਹਦੇ ਕੋਲੇ ਕੀ ਹੈ? ਕੁਛ ਨਹੀਂ ਦੇਣਗੇ ਤਾਂ ਫੇਰ ਹੀ ਕਰੂ ਕੁਛ।
ਨਹੀਂ, ਬਹੁਤ ਕੁਝ ਹੈ ਸਰਕਾਰ ਕੋਲ ਤਾਂ, ਬਹੁਤ ਕੁਝ ਹੁੰਦਾ ਨਾ ਬਾਪੂ।
ਨਹੀਂ ਜੀ, ਹੈ ਨਹੀਂ ਇਹਦੇ ਕੋਲੇ।
ਬਹੁਤ ਸਰਕਾਰਾਂ ਕੋਲ ਤਾਂ ਇਹਨਾਂ ਨਾਲ ਕੁਝ ਹੁੰਦਾ, ਸਰਕਾਰਾਂ ਤਾਂ ਬਹੁਤ ਕੁਝ ਕਰ ਸਕਦੀਆਂ।
ਇਹ ਵੀ ਤਾਂ ਤੋਂ ਮਿਲੂ ਤਾਂ ਦੇਊ। ਸਾਨੂੰ ਬਿਜਲੀ ਮੁਫਤ ਕਰਤੀ, ਹੋਰ ਕੀ ਚਾਹੀਦਾ ਸਾਨੂੰ ਜੱਟਾਂ ਨੂੰ?
ਨੌਕਰੀ ਕਹਿੰਦੇ ਸੀ ਦਿਆ ਕਰਾਂਗੇ, ਪੈਨਸ਼ਨ ਪੁਨਸ਼ਨ ਵਧਾਵਾਂਗੇ।
ਦੱਸੀ ਤਾਂ ਇਹਨਾਂ ਵੀ ਜਿਹੜੇ ਦੋ ਮਣ ਦਾਣੇ ਸੀ ਉਹ ਤਾਂ ਉਹ ਖਾ ਗਏ, ਇਹਨਾਂ ਕੋਈ ਡੱਕਾ ਨਹੀਂ।
ਕੀ ਲੱਗਦਾ ਬਾਈ, ਕੰਮ ਕੁਮ ਹੋਇਆ ਪਿੰਡਾਂ 'ਚ ਵੋਟਾਂ ਆ ਗਈਆਂ?
ਕੁਛ ਨਹੀਂ ਹੋਇਆ ਭਰਾਵਾ, ਸਾਡੇ ਤਾਂ ਬੁਰਾ ਹਾਲ, ਲੈ ਚੱਲ ਸਾਡੇ ਗਲੀ 'ਚ।
ਅੱਛਾ।
ਕੋਈ ਕੰਮ ਨਹੀਂ, ਸਹਾਇਤਾ ਹੀ ਨਹੀਂ ਸਾਨੂੰ ਕੰਮ ਦੇ ਇੱਥੇ ਕੋਈ।
ਤੁਸੀਂ ਤਾਂ ਦੋ ਵਾਰੀ ਆਪਦਾ ਐਮਐਲਏ ਵੀ ਚੁਣਿਆ ਸੀ, ਮੈਨੂੰ ਲੱਗਦਾ ਪਿਛਲੀ ਵਾਰ ਰੁਪਿੰਦਰ ਕੌਰ ਰੂਬੀ ਨੂੰ ਵੋਟਾਂ ਪਾਈਆਂ, ਐਤਕੀ ਅਮਿਤ ਰਤਨ ਨੂੰ ਪਾਈਆਂ।
ਪਾਈਆਂ ਜੀ, ਜਿਤਾਇਆ ਸਾਰਿਆਂ ਨੂੰ ਜੀ, ਕੋਈ ਨਹੀਂ ਮੁੜ ਕੇ ਪੁੱਛਦਾ ਸਾਨੂੰ ਤਾਂ ਜੀ।
ਅੱਛਾ।
ਆਹ ਫਿਰਦੇ ਆ ਵਿਹਲੇ ਧੱਕੇ ਖਾਂਦੇ, ਨਾ ਕੋਈ ਕੰਮ ਕਰਕੇ ਦਿੰਦੇ ਇੱਥੇ। ਐਮਐਲਏ ਸਾਡਾ ਪ੍ਰਧਾਨ ਸੀ, ਆ ਹੁਣ ਇੱਕ ਆਈਆ ਮੁੰਡਾ ਬਣਿਆ ਜੀ, ਇਹ ਵੀ ਨਹੀਂ ਸਾਡੀ ਗੱਲ ਕੋਈ ਸੁਣਦੇ, ਕੋਈ ਨਹੀਂ ਸੁਣਦਾ ਸਾਡੀ ਤਾਂ ਜੀ।
ਕੰਮ ਕੁਮ ਕੁਛ ਨਹੀਂ ਹੋ ਰਹੇ?
ਕੁਛ ਨਹੀਂ ਹੋ ਰਿਹਾ ਜੀ। ਸਾਨੂੰ ਉੱਧਰ ਲੈ ਚੱਲਦਾ ਜੀ, ਥੋੜਾ ਜੀ ਨਹੀਂ ਕਰਨਾ ਸਾਡੀ ਗਲੀ ਚ ਆਉਣ ਨੂੰ ਉੱਧਰ ਜੀ। ਵੋਟਾਂ ਵਾਲੇ ਸਾਰੇ ਆ ਜਾਂਦੇ, ਮੇਨ ਰਸਤਾ ਬੰਦ ਹੋਇਆ ਪਿਆ ਸਾਡਾ ਜੀ।
ਮੇਨ ਰਸਤਾ ਹੀ ਬੰਦ ਹੋਇਆ ਪਿਆ। ਉਦੋਂ ਤਾਂ ਜਦੋਂ ਵੋਟਾਂ ਲੈਣੇ ਤਾਂ ਬਾਹਲੇ ਗੇੜੇ ਮਾਰੇ ਹੋਣਗੇ।
ਬਾਹਲੇ ਜੀ ਮਾਰੇ ਉਦੋਂ ਤਾਂ, ਉਹ ਤਾਂ ਪੈਰੀ ਪੈਂਦੇ ਸੀ, ਸਾਨੂੰ ਪਾਓ ਵੋਟਾਂ, ਆਹ ਕਰੋ। ਦੋ ਤਿੰਨ ਵਾਰੀ ਖੁਦ ਜਿਤਾਇਆ ਵੀ ਅਸੀਂ, ਆਪ ਖੁਦ ਜਿਤਾਇਆ ਜੀ ਹਰੇਕ ਨੂੰ ਮੈਂ ਜਿਤਾਇਆ ਖੁਦ ਆਪ ਗਲੀ 'ਚ। ਮੇਰੇ ਪਿੱਛੇ ਸਾਰੀ ਗਲੀ ਮੇਰੇ ਪਿੱਛੇ ਲੱਗ ਚੱਲਦੀ ਹੈ ਉੱਥੇ ਜੀ। ਇਹ ਵੋਟਾਂ ਪਾਉਣ ਰਲ ਕੇ ਸਾਰੇ ਚੱਲਦੇ ਆ ਜੀ। ਹੁਣ ਸਾਡੀ ਪੁੱਛ ਦੱਸ ਨਹੀਂ ਕਰਦੇ, ਮੁੜ ਕੇ ਕਰ ਦਾਂਗੇ ਜੀ। ਆਹ ਹੁੰਦਾ ਜੀ ਗੱਲਬਾਤ ਹੁਣ।
ਕੰਮ ਕੁਮ ਬਾਈ ਫਿਰ ਤਾਂ ਬੁਰਾ ਹਾਲ ਹੀ ਹੈ।
ਕੁਛ ਨਹੀਂ ਕਰਿਆ ਜੀ ਸਾਰੇ, ਕੋਈ ਕੰਮ ਨਹੀਂ, ਕੋਈ ਧੰਦਾ ਨਹੀਂ। ਮੈਂ ਆਪ ਦੀ ਸਰਕਾਰ ਆਪ ਹੀ ਤੁਰੀ ਬੈਠੇ ਆ, ਸਾਡੇ ਪੁੱਛਕਾਰ ਨਹੀਂ ਕਰਦੇ ਕੰਮ ਦੀ ਕੋਈ, ਕਿਵੇਂ ਆ ਜੀ ਇੱਧਰ ਕਿਵੇਂ ਆ।
ਬਦਲਾਅ ਆ ਗਿਆ?
ਬਦਲਾ ਕੁਛ ਨਹੀਂ ਆਇਆ ਜੀ ਤਾਂ।
ਕਹਿੰਦੀ ਬਦਲਾਅ ਆਊਗਾ 70 ਸਾਲਾਂ ਦੇ ਵਿੱਚ, ਜਿਹੜੀਆਂ ਸਰਕਾਰਾਂ ਪਹਿਲਾਂ ਨੇ ਕੰਮ ਨਹੀਂ ਕੀਤਾ ਅਸੀਂ ਕਰਾਂਗੇ 2 ਸਾਲਾਂ 'ਚ ਕਰਤਾ।
ਕੁਛ ਨਹੀਂ ਆਇਆ ਜੀ ਅਜੇ ਤੱਕ। ਮੇਰੀ ਉਮਰ ਹੁਣ ਘੱਟੋ ਘੱਟ 35 36 ਸਾਲ ਹੋ ਗਏ ਵਿਆਹ ਹੋਏ ਨੂੰ ਜੀ। ਮੈਂ ਤਾਂ ਉਹੀ ਮਾਹੌਲ ਦੇਖਦਾ ਫਿਰਦਾ ਜੀ। ਆ ਜਾਂਦੇ ਆ ਜੀ ਕਰਕੇ ਬੋਲ ਕੇ ਵਗ ਜਾਂਦੇ ਆ ਜੀ, ਹਾਂ ਜੀ ਕਰ ਦਾਂਗੇ ਬਸ।
ਕੋਈ ਫਰਕ ਨਹੀਂ ਲੱਗਦਾ?
ਕੋਈ ਫਰਕ ਨਹੀਂ ਸਾਨੂੰ ਤਾਂ ਲੱਗਦਾ ਜੀ।
ਜਾਂ ਬੁਰਾ ਹਾਲ ਆ ਜੀ।
ਗਰੀਬ ਹੀ ਹੈ ਨਹੀਂ, ਵੱਡੇ ਲੋਕ ਕਹਿੰਦੇ।
ਐ ਕਹਿੰਦੇ ਧੱਕਾ ਬਸਤੀ ਲਾ ਦਿੰਦੇ ਹਰੇਕ ਇੱਧਰ ਜੀ। ਕੀ ਕरें, ਕੀ ਬੋਲ ਕੇ ਵਾਲਿਆਂ ਨੂੰ, ਸੁਣਾਈ ਸਾਡੀ ਕੋਈ ਕਰਦਾ ਨਹੀਂ ਜੀ। ਆਹ ਖੁਦ ਕਮੇਟੀ ਦਫ਼ਤਰ ਆ ਖੜੇ ਜੀ ਸਾਡੇ ਇੱਥੇ। ਇਹਨਾਂ ਨੂੰ ਕਿੰਨੇ ਤਿੰਨ ਚਾਰ ਵੀ ਸੰਦੇਹਾ ਲਾਇਆ ਜੀ ਇਹਨਾਂ ਨੂੰ, ਬਸ ਟਰੱਕ ਮੰਗਾਵਾਂਗੇ, ਆਹ ਕਰਾਵਾਂਗੇ, ਫਿਰ ਸਫਾਈਆਂ ਕਰਾਵਾਂ ਤੁਹਾਡੀ ਗਲੀ ਦੀਆਂ। ਕੋਈ ਸਾਨੂੰ ਪੁੱਛਦਾ ਜੀ ਇੱਧਰ ਦਾ।
ਕੀ ਲੱਗਦਾ ਜੀ? ਨਹੀਂ ਨਹੀਂ, ਕੀ ਲੱਗਦਾ ਤੁਹਾਨੂੰ, ਕੀ ਲੱਗਦਾ ਮਾਹੌਲ ਮੂਲ ਵੋਟਾਂ ਵਾਲਾ ਜੀ?
ਮਾਹੌਲ ਮੂਲ ਵੋਟਾਂ ਵਾਲਾ ਦੇਖੋ ਦੇਖ ਹੈ, ਹੁਣ ਦੇਖੋ ਕੀ ਹੋਊਗਾ।
ਕੰਮ ਕੁਮ ਹੋਇਆ ਕੋਈ?
ਕੋਈ ਕੰਮ ਨਹੀਂ ਹੋਇਆ ਜੀ, ਕੰਮ ਕਿੱਥੇ ਹੁੰਦੇ ਆ ਸਾਡੇ ਤਾਂ ਉਹ ਗਲੀਆਂ 'ਚ ਉਹ ਸੀਵਰ ਵਾਲਾ ਹੀ ਕੰਮ ਮੁਸ਼ਕ ਮਾਰੀ ਜਾਂਦੇ, ਜਵਾਕਾਂ ਨੂੰ ਬਿਮਾਰੀ ਲੱਗਦੀ ਹੈ, ਬੰਦਿਆਂ ਨੂੰ ਵੀ ਇੰਨਾ। ਜਾ ਕੇ ਦੇਖੋ ਉੱਥੇ ਬਹੁਤ ਬੁਰਾ ਹਾਲ ਹੈ।
ਅੱਛਾ।
ਕੋਈ ਸੁਣਾਈ ਨਹੀਂ ਹੋਈ ਸਾਡੇ, ਬਹੁਤ ਭੱਜਦੇ ਫਿਰਦੇ ਹੁਣ।
ਤੁਸੀਂ ਇੱਥੋਂ ਦੇ ਵਿਧਾਇਕ ਨਾਲ ਗੱਲ ਨਹੀਂ ਕੀਤੀ ਵੀ ਸਾਡਾ ਹਾਲ ਇਹ ਹੈ?
ਕੀਤੀ ਜੀ ਗੱਲ, ਕਹਿੰਦੇ ਅੱਜ ਕਰ ਦਿੰਨੇ ਆ, ਕੱਲ ਕਰ ਦਿੰਨੇ ਆ, ਕੋਈ ਗੱਲ ਨਹੀਂ ਹੁੰਦੀ। ਉਹੀ ਇੱਕ ਬਸ ਲਾਰਾ ਲਾ ਦਿੰਦੇ ਆ ਸਾਨੂੰ।
ਤੇ ਹੁਣ ਤਾਂ ਵੋਟਾਂ ਆ ਗਈਆਂ, ਹੁਣ ਤਾਂ ਗੇੜੇ ਮਾਰਨਗੇ।
ਗੇੜੇ ਮਾਰਨਗੇ, ਉੱਥੇ ਚਿੱਕੜ 'ਚ ਤੁਰੇ ਰਹੋ, ਉਹਨਾਂ ਨੂੰ ਕਵਾਂਗੇ ਫਿਰ ਹੋਰ ਕੀ ਹੈ। ਕੋਈ ਸੁਣਾਈ ਨਹੀਂ ਹੈਗੀ ਸਾਡੇ ਇੱਥੇ। ਜਦੋਂ ਕੋਈ ਐ ਮੰਨ ਲਓ ਵੱਡੇ ਆਉਂਦੇ ਆ ਮੰਤਰੀ ਪ੍ਰਧਾਨ, ਉਦੋਂ ਕਹਿ ਦਿੰਦੇ ਆ, ਸਾਡੇ ਪਿੰਡ 'ਚ ਗਰੀਬ ਹੀ ਹੈ ਨਹੀਂ। ਇੱਥੇ ਇਸ ਪਿੰਡ 'ਚ ਇੰਨਾ ਐਡਾ ਪਿੰਡ ਹੈ ਜੀ, ਦੇਖੋ ਕਿੰਨੀ ਵੋਟ ਹੈ ਇੱਥੇ, ਸਾਰੇ ਗਰੀਬ ਐ ਹੀ ਹੈ। ਨਾ ਇੱਥੇ ਕੋਈ ਰੋਜ਼ਗਾਰ ਦਾ ਕੰਮ ਹੈ ਸਾਡੇ ਪਿੰਡ। ਕਹਿੰਦੇ ਕਮੇਟੀ 'ਚ ਹੈ ਪਿੰਡ, ਕੋਈ ਰੋਜ਼ਗਾਰ ਨਹੀਂ ਆਉਂਦਾ। ਇੱਥੇ ਹਜ਼ਾਰਾਂ ਗਰੀਬ ਪਿਆ।
ਅੱਛਾ, ਕਮੇਟੀ ਦਾ ਕੋਈ ਰੁਜ਼ਗਾਰ ਨਹੀਂ?
ਕੋਈ ਰੋਜ਼ਗਾਰ ਨਹੀਂ। ਬਾਕੀ ਸਾਰੇ ਪਿੰਡਾਂ 'ਚ ਹੈਗਾ, ਸਾਡੇ ਪਿੰਡ 'ਚ ਕੋਈ ਰੋਜ਼ਗਾਰ ਨਹੀਂ ਹੈਗਾ।
ਸਰਕਾਰ ਤਾਂ ਕਹਿੰਦੀ ਨੌਕਰੀਆਂ ਦੇਵਾਂਗੇ, ਵਾਧੂ ਰੁਜ਼ਗਾਰ ਕਰ ਦਿਆਂਗੇ।
ਸਰਕਾਰ ਕਿੱਥੋਂ ਨੌਕਰੀਆਂ, ਮੁੰਡੇ ਬੈਠੇ ਆ ਸਾਡੇ ਪੜ੍ਹੇ ਗਰੀਬ ਬੰਦੇ ਹੈਗੇ ਆ, ਮੁੰਡਿਆਂ ਨੂੰ ਪੜ੍ਹਾਏ, ਘਰੇ ਬੈਠੇ ਆ, ਕੀ ਨੌਕਰੀਆਂ ਦੇਣਗੇ? ਇੱਕ ਇੱਕ ਕਹਿਣ ਦਾ ਮਤਲਬ ਹੁੰਦਾ ਇਹਨਾਂ ਦਾ।
ਕੀ ਲੱਗਦਾ ਬਠਿੰਡੇ ਤੋਂ ਐਤਕੀ ਕੌਣ ਜਿੱਤ ਸਕਦਾ ਹੈ?
ਬਠਿੰਡੇ 'ਚੋਂ ਜੀ ਦੇਖੋ ਹੁਣ ਕੋਈ ਪਤਾ ਨਹੀਂ ਪਬਲਿਕ ਦਾ ਕਿੱਧਰ ਘੁੰਮ ਜਾਏ। ਜਿਹਨੂੰ ਜਵਾਬ ਦਿੰਦੇ ਆ ਉਹਦੇ ਵੱਲ ਹੀ ਘੁੰਮ ਸਕਦੀ ਹੈ ਪਬਲਿਕ, ਕੋਈ ਪਤਾ ਨਹੀਂ ਇਹਦਾ।
ਅੱਛਾ।
ਇਹਦਾ ਮੌਕਾ ਦੱਸੋ ਜੀ।
ਵੈਸੇ ਤੁਹਾਨੂੰ ਕੀ ਲੱਗਦਾ ਹੈ, ਕਿਉਂਕਿ ਜੱਜਮੈਂਟ ਹੁੰਦੀ ਹੈ ਨਾ ਵੀ ਕੀ ਅਕਾਲੀ ਜਿੱਤ ਸਕਣਗੇ, ਕਾਂਗਰਸ ਜਿੱਤੂ ਕਿ ਆਮ ਆਦਮੀ ਪਾਰਟੀ ਕਿ ਆਜ਼ਾਦ ਕਿ ਬੀਜੇਪੀ?
ਇਹਦਾ ਜੀ ਅਜੇ ਮੌਕਾ ਦੱਸੋ ਕੀ ਕਿੱਧਰ ਮਾਹੌਲ ਹੁੰਦਾ ਹੈ। ਇਹ ਮਾਹੌਲ ਦੀ ਗੱਲ ਹੁੰਦੀ ਹੈ।
ਲੱਖੇ ਸਿਧਾਣੇ ਦਾ ਕੋਈ ਮਾਹੌਲ ਹੈਗਾ?
ਦੇਖੋ ਜੀ ਹੁਣ ਦੁਨੀਆ ਦਾ ਪ੍ਰਚਾਰ ਸੁਣਾਂਗੇ, ਜਦੋਂ ਨੇੜੇ ਕੰਮ ਆਊ ਉਦੋਂ ਹੀ ਪਤਾ ਲੱਗੂ ਵੀ ਕਿੱਧਰ ਨੂੰ ਮਾਹੌਲ ਹੁੰਦਾ। ਬਾਕੀ ਸਾਡੇ ਇੱਥੇ ਕੋਈ ਸੁਣਾਈ ਨਹੀਂ ਹੈ।
ਇਹ ਸਰਕਾਰ ਦੇ ਵਿੱਚ ਕੋਈ ਸੁਣਾਈ ਨਹੀਂ?
ਕੋਈ ਸੁਣਾਈ ਹੈ ਹੀ ਨਹੀਂ ਸਾਡੀ। ਕੀ ਕਣਕ ਕੋਈ ਮਿਲਦੀ ਆ, ਪਹਿਲਾਂ ਹੀ ਮਿਲਦੀ। ਕੋਈ ਸਰਕਾਰ ਆਵੇ ਕਣਕ ਤਾਂ ਸੈਂਟਰ ਦਿੰਦੇ ਹੀ ਆਪਾਂ ਨੂੰ, ਕਣਕ ਤਾਂ ਸੈਂਟਰ ਦਿੰਦੀ ਜੀ, ਕੋਈ ਇਹ ਸਰਕਾਰਾਂ ਦਾ ਦਿੰਦੀ ਨਹੀਂ ਆਪਾਂ ਨੂੰ, ਉਹਦਾ ਮਗਰੋਂ ਸੈਂਟਰ ਦਿੰਦੀ ਹੈ ਕਣਕ, ਉਹ ਮਿਲੀ ਜਾਂਦੀ ਹੈ ਸਾਨੂੰ। ਬਾਕੀ ਕੋਈ ਆਇਆ ਨਹੀਂ ਕੁਛ ਵੀ ਸੁਣਾਈ।
ਇਹ ਸਰਕਾਰ ਨੇ ਕੁਝ ਨਹੀਂ ਦਿੱਤਾ?
ਕੁਛ ਨਹੀਂ, ਉਹੀ ਕਣਕ ਮਿਲ ਜਾਂਦੀ ਹੈ। ਕਹਿ ਦਿੰਦੇ ਆ ਹਜੇ ਜੇ ਕੋਈ ਨਾ ਕੋਈ ਮਾੜੀ ਮੋਟੀ ਕਿਸੇ ਦੀ ਫਸਲ ਖਰਾਬ ਹੋ ਜੇ, ਬੁੜੀਆਂ ਨੂੰ ਕੀ 1000 ਰੁਪਏ, 1000 ਰੁਪਏ ਨਾਲ ਕੀ ਇੱਥੇ ਗਰੀਬਾਂ ਦਾ ਵੀ ਇੱਕ ਵਾਰੀ ਪਾਤਾ ਖਾਤੇ 'ਚ ਕੀ ਬਣ ਜੂ ਉਹਦੇ ਨਾਲ?
ਨਹੀਂ ਪਾਤਾ, ਉਹ ਤਾਂ ਪਾਇਆ ਹੀ ਨਹੀਂ ਅਜੇ।
ਕਿਸੇ ਨੂੰ ਦੇਤਾ, ਕਿਸੇ ਨੂੰ ਨਹੀਂ, ਕੋਈ ਰਹਿ ਗਿਆ, ਕੋਈ ਲੈ ਗਿਆ, ਐਂ ਹੁੰਦਾ ਇੱਥੇ। ਕੌਣ ਪੁੱਛਦਾ ਗਰੀਬਾਂ ਨੂੰ? ਜਿਹੜਾ ਮੂਹਰੇ ਆਉਂਦਾ ਉਹ ਆਪ ਦੀ ਪਬਲਿਕ ਨੂੰ ਦੇਖਦਾ, ਮੇਰੀ ਵੋਟ ਹੈਗੀ, ਉਹਨੂੰ ਦਵਾ ਦਿੰਦੇ ਆ, ਬਾਕੀ ਰਹਿ ਜਾਂਦੇ ਆ।
ਕੀ ਲੱਗਦਾ ਬਾਈ ਤੁਹਾਨੂੰ ਫਿਰ ਵੋਟਾਂ ਵਾਲਾ ਐਤਕੀ?
ਵੋਟਾਂ ਵਾਲਾ ਦੇਖੋ, ਮੈਂ ਤਾਂ ਅਕਾਲੀ ਮੰਨਦਾ।
ਅਕਾਲੀ ਦਲ?
ਹਾਂ, ਉਹੀ ਆਊ ਸਰ।
ਅੱਛਾ, ਅਕਾਲੀ ਹਰਸਿਮਰਤ ਆਊ ਹੈ।
ਹਾਂ, ਹੋਰ ਤਾਂ ਗਾਹਾਂ ਦਾ
ਖੁੱਡੀਆਂ ਕਿਵੇਂ ਲੱਗਦਾ? ਖੁੱਡੀਆਂ ਆਮ ਆਦਮੀ ਪਾਰਟੀ?
ਆਮ ਪਾਰਟੀ ਤਾਂ ਮੈਨੂੰ ਤਾਂ ਮੁਸ਼ਕਲ ਲੱਗਦਾ।
ਅੱਛਾ।
ਹਾਂਜੀ, ਕੋਈ ਪਿੰਡ 'ਚ ਹੋਇਆ ਨਹੀਂ, ਜਿੱਤਿਆ ਵੀ ਹੈਗਾ ਊਂ ਵੀ ਆਪਾਂ ਕਹੀਏ ਤਾਂ ਵੀ ਕੁਛ ਕਰਿਆ ਤਾਂ ਹੈ ਨਹੀਂ। ਫਿਰ ਹੁਣ ਉਹ ਪਿਆ ਕਰਨ ਦੇ ਸਾਹਮਣੇ ਸਾਡੇ ਬਾਹਰ ਉਮਰ 50 ਵਾਰੀ ਕਹਿ ਤਾ ਕਮੇਟੀ ਵਾਲਾ ਹੈ ਤਾਂ ਕਮੇਟੀ ਵਾਲੀ ਚੱਕਣਗੇ, ਉਹ ਚੱਕਦੇ ਨਹੀਂ। ਫਿਰ ਉਹ ਕਹਿੰਦਾ ਆਪ ਹੀ ਚੱਕੋ ਤੁਸੀਂ, ਫਿਰ ਆਪ ਹੀ ਚੱਕਾਂਗੇ। ਫਿਰ ਵੋਟਾਂ ਵਕਤ ਤਾਂ ਆਉਣਗੇ ਭੱਜ ਭੱਜ ਕੇ ਇਹ।
ਵੋਟਾਂ ਵਿੱਚ ਤਾਂ ਬਹੁਤ ਜੀ ਜੀ ਕਰਦੇ ਹੋਣਗੇ।
ਆਉਂਦੇ ਆ, ਹੱਥ ਜੋੜਦੇ, ਸਾਰਾ ਕੁਝ ਕਰਦੇ ਆ ਉਦੋਂ ਤਾਂ। ਜਦੋਂ ਮਤਲਬ ਨਿਕਲ ਜਾਂਦਾ ਕੋਈ ਨਹੀਂ ਪੁੱਛਦਾ ਬਾਅਦ ਚ ਫਿਰ।
ਉਹ ਤਾਂ ਆ ਕੇ ਬਹੁਤ ਮੰਜਿਆਂ ਤੇ ਬਹਿੰਦੇ ਆ।
ਹਾਂ, ਮਿੰਨਤਾਂ ਕਰਦੇ ਆ, ਸਾਨੂੰ ਪਾਇਆ ਵੋਟ। ਬਾਅਦ ਚ ਕਿਹਨੇ ਪੁੱਛਣਾ? ਆਪ ਕੇ ਆਪਦੇ ਕੰਮ ਧੰਦੇ ਜਵਾਕਾਂ ਵਾਸਤੇ ਤੁਰਨਾ ਪੈਂਦਾ ਸਾਨੂੰ ਤਾਂ, ਬਾਹਰ ਅੰਦਰ ਜਾਣਾ ਪੈਂਦਾ ਹੁਣ ਤਾਂ। ਦੇਖੋ ਗਾਂਹ ਹੁਣ ਕੀ ਬਣਦਾ।
ਜ਼ਿਮੀਂਦਾਰੇ ਦਾ ਇੱਥੇ ਕੰਮ ਹੈ ਨਹੀਂ।
ਕੰਮ ਹੈ।
ਕੋਈ ਦਿਹਾੜੀ ਕਰ ਲੂਗਾ ਬੰਦਾ ਜਾਂ ਕੋਈ ਜ਼ਿਮੀਂਦਾਰੇ ਦਾ ਕੰਮ ਹੀ ਹੈ ਨਹੀਂ। ਮਸ਼ੀਨਾਂ ਕੰਮ ਸਾਰਾ ਮਸ਼ੀਨਾਂ ਰਾਹੀਂ ਹੋ ਗਿਆ, ਇੱਥੇ ਕੀ ਕਰਨਗੇ ਬੰਦੇ? ਕੋਈ ਇੱਥੇ ਉਹ ਤਾਂ ਹੈ ਨਹੀਂ ਕੋਈ ਮਿਹਨਤ ਹੈਗੀ ਵੀ ਕੋਈ ਖੇਤ 'ਚ ਮਿਹਨਤ ਕਰ ਲਓ, ਮਿਹਨਤ ਵੀ ਹੈ ਨਹੀਂ। ਤਾਂ ਗਰੀਬ ਤਾਂ ਔਖੇ ਹੀ ਹੈ।
ਕੀ ਲੱਗਦਾ ਮਾਹੌਲ ਵੋਟਾਂ ਦਾ ਜੀ?
ਠੀਕ ਹੀ ਲੱਗਦਾ ਮਾਹੌਲ ਤਾਂ ਜੀ। ਗੱਲ ਕਰ ਮੰਦਰ ਆਮ ਪਾਰਟੀ ਦਾ ਡੱਕਾ ਕਰੇ ਨਹੀਂ ਹਾਲ ਤੱਕ।
ਕੁਝ ਨਹੀਂ ਕੀਤਾ।
2.5 ਸਾਲ ਦੇ 2.5 ਸਾਲ ਹੋ ਗਈ ਕਰੇ ਦੱਸੋ ਕੋਈ ਨਵਾਂ ਕੰਮ ਕਰੇ ਦੇਖਿਆ ਨਾ।
ਉਹ ਕਹਿੰਦੇ ਨੌਕਰੀਆਂ ਦੇਤੀਆਂ ਆਮ ਆਦਮੀ ਪਾਰਟੀ ਕਹਿੰਦੇ ਸੀ।
ਉਹ ਕਰੇ, ਮੈਂ ਤਾਂ ਦੇਖਿਆ ਨਹੀਂ ਵੀ ਕਿੰਨੀਆਂ ਗੱਲਾਂ ਤੀਆਂ। ਇੱਕ ਬੰਦੇ ਪਿੰਡ 'ਚ 10 ਬੰਦੇ ਲੱਗੇ, ਕਿੰਨੇ ਕੁ ਲੱਗ ਗਏ? ਜਿਹਦੇ 10,000 ਬੰਦਾ ਬਾਅਦ 10 ਬੰਦੇ ਲੱਗੇ, ਉਹਨੇ ਕੀ ਹੋਊਗਾ?
ਬਿਜਲੀ ਫ੍ਰੀ ਕੀਤੀ ਕਹਿੰਦੇ ਸੀ।
ਵੀ ਇਕੱਲੀ ਬਿਜਲੀ ਫਰੀ ਕਰੀ ਬਸ। ਕਣਕ ਨਹੀਂ ਟਾਈਮ ਤੇ ਆਉਂਦੀ, ਜਿਹੜੀ ਕੋਈ ਮਿਲਦੀ ਹੈ ਕਣਕ ਦੋ ਤਿੰਨ ਵਾਰੀ ਮਿਲਦੀ ਸੀ ਤੇ ਹੁਣ ਇੱਕ ਵਾਰੀ ਮਿਲਦੀ ਹੈ ਇਕੱਲੀ 5 ਕਿੱਲੋ ਮਹੀਨੇ ਦੇ ਬੰਦੇ ਨੂੰ। ਜਿਹੜੀ 4 ਰੁਪਏ ਉਹ ਵੀ ਕੱਟਤੀ, ਜਿਹੜੀ 2 ਵਾਲੀ ਉਹ ਵੀ ਕੱਟਤੀ। ਤਾਂ ਉਹ ਤਿੰਨ ਮਹੀਨੇ ਦਿੰਦੇ ਆ, ਉਹ ਚਾਰ ਤੋਂ ਕੋਲ ਚਾਰ ਤੋਂ ਆਉਂਦੀ ਹੈ, ਕੋਲ ਦੇ ਲਾਸਟ ਚ ਆਉਂਦੀ ਹੈ ਇਕੱਲੇ ਚ। ਸਾਰੇ ਜਣੇ ਪਹਿਲਾਂ ਪਹਿਲਾਂ ਵੰਡੀ ਜਾਂਦੀ ਹੈ।
ਨਾਲੇ ਤੁਹਾਡੇ ਇੱਥੋਂ ਦਾ ਜਿਹੜਾ ਐਮਐਲਏ ਤੁਹਾਡੇ ਤਾਂ ਪਿੰਡ ਦਾ ਉਹ।
ਸਾਡੇ ਪਿੰਡ ਦਾ ਮਤਲਬ ਆਪ ਹੀ ਉਹ ਦੂਜੇ ਉਠਾਇਆ ਫਿਰਦਾ, ਨਿਊਟਰਲ ਹੋਇਆ ਫਿਰਦਾ, ਉਹਨੇ ਕੀ ਕਰਨਾ?
ਅੱਛਾ।
6 ਮਹੀਨੇ ਐਮਐਲਏ ਫੜੇ ਹੋਏ ਉਹਨਾਂ ਨੇ ਫੜੇ ਇਸ ਕੰਮ 'ਚ ਰਿਸ਼ਵਤ ਲੈਂਦੇ। ਉਹ ਤਾਂ ਆਪ ਹੀ ਨਿਊਟਰਲ ਹੋਏ ਫਿਰਦੇ, ਉਹ ਕੀ ਕਰਨਗੇ?
ਸਰਕਾਰ ਤਾਂ ਕਹਿੰਦੀ ਕੰਮ ਬਹੁਤ ਕੀਤੇ ਆ, ਬਦਲਾਅ ਲਿਆਂਦਾ ਸੀ।
ਕੋਈ ਬਦਲਾਅ ਨਹੀਂ। 2.5 ਸਾਲ ਦੱਸ ਦਿਓ ਕੀ ਕੀ ਕਰਤਾ, ਨਹੀਂ ਪਤਾ ਲੱਗੇ ਕੋਈ ਨਵਾਂ ਕੰਮ ਸਾਡੇ ਪਿੰਡ ਕਰਕੇ ਦਿਖਾ, ਫਿਰ ਤਾਂ ਪਤਾ ਲੱਗੇ ਸਾਨੂੰ।
ਅੱਛਾ।
ਨਹੀਂ, ਬਠਿੰਡੇ ਜ਼ਿਲ੍ਹੇ 'ਚ ਜੁੜਿਆ ਹੋਇਆ ਪਿੰਡ ਹੈ ਇਹ, ਬਠਿੰਡੇ ਨਾਲ। ਬਠਿੰਡੇ 'ਚ ਪੈਂਦਾ ਪਿੰਡ ਸਾਡਾ। ਗੱਡੀ ਇੱਕ ਖੜਦੇ ਖੜੇ ਚਾਰ ਖੜਦੀਆਂ ਸੀ, ਹੁਣ ਇੱਕ ਖੜਦੇ ਇਕੱਲੀ 10 ਵਾਲੀ ਲੜਕੇ।
ਅੱਛਾ, ਪਹਿਲਾਂ ਚਾਰ ਖੜਦੀਆਂ ਸੀ?
ਚਾਰ ਖੜਦੀਆਂ ਵਾਲਾ, 8 ਵਾਲੀ, 3 ਵਾਲੀ ਤੇ 3 3.5 ਵਾਲੀ, ਫਿਰ 4 ਵਾਲੀ। ਹੁਣ ਤਾਂ ਤਿੰਨ ਇੱਕ ਇਕੱਲੀ ਇੱਕ ਖੜਦੀ ਹੈ ਬਸ 10 ਵਾਲੀ।
ਨਸ਼ਾ ਖਤਮ ਹੋ ਗਿਆ?
ਕੋਈ ਨਸ਼ਾ ਕਿੰਨਾ ਕੁ ਮੰਦਲਾ ਜ਼ਿਆਦਾ ਹੋ ਗਈ, ਵੱਧ ਗਿਆ ਹੁਣ ਤਾਂ, ਘਟਿਆ ਤਾਂ ਕੀ ਹੋਣਾ?
ਜੋ ਬੰਦ ਕਰਤਾ ਸੀ
ਤੇ ਜਿਹੜੇ ਮੁਲਾਜ਼ਮ ਨੇ ਨਾਲੇ ਰੋਜ਼ ਤਾਂ ਫੜਦੇ, ਮੁਲਾਜ਼ਮ ਵਿੱਚ ਹੀ ਹੁੰਦੇ ਉਹਨਾਂ ਦੇ ਵਿੱਚ ਹੁੰਦੇ। ਤੁਸੀਂ ਦੇਖਿਆ ਨਹੀਂ ਜਾਂਦੇ ਕਿ ਆਪ ਤੁਸੀਂ ਦੇਖਦੇ ਨਹੀਂ, ਤੁਸੀਂ ਤੁਹਾਨੂੰ ਤਾਂ ਵੱਧ ਪਤਾ ਹੋਊਗਾ ਸਾਡੇ ਨਾਲੋਂ, ਤੁਹਾਨੂੰ ਵੱਧ ਪਤਾ ਹੈ। ਤੇ ਦੇਖਦੇ ਆ ਕਿਥੋਂ ਆਉਂਦੇ ਵੀ ਕੁਰਸੀ ਤੇ ਬੈਠਾ ਨਾ ਨਸ਼ਾ ਲਈ ਜਾਂਦਾ, ਆਪ ਹੀ ਪਤਾ ਲੱਗਦਾ ਉਹਨਾਂ ਨੂੰ।
ਕਿੰਨੇ ਮੁਲਾਜ਼ਮ ਫੜਦੇ ਵਿੱਚ ਉਹ ਰਿਸ਼ਵਤ ਲੈਂਦੇ, ਕਿੰਨੇ ਫੜਦੇ ਰੋਜ਼ ਰੋਜ਼। ਮੈਂ ਆ ਮੇਰੇ ਕੋਲ ਮੋਬਾਈਲ ਆ, ਇਹਦੇ ਵਿੱਚ ਰੇਡੀਓ ਲੱਗਾ ਹੋਇਆ। ਮੇਰਾ ਰੋਜ਼ਾਨਾ ਕੰਮ, ਮੈਂ ਖਬਰਾਂ ਸੁਣਦਾ ਰੋਜ਼ਾਨਾ, ਤੜਕੇ ਵੀ ਆਥਣੇ ਵੀ, ਤੜਕੇ ਵੀ ਆਥਣੇ ਵੀ। ਕਿੰਨੀਆਂ ਕਿੰਨੀਆਂ ਗੱਲਾਂ ਵਿੱਚੋਂ ਦੀ ਮੁਲਾਜ਼ਮਾਂ ਦੀਆਂ। ਪਟਵਾਰੀ ਇਹਨਾਂ ਦਾ ਰਿਸ਼ਵਤ, ਕਾਨੂੰਨ ਇਹਨਾਂ ਦਾ ਰਿਸ਼ਵਤ, ਕਿੰਨੇ ਬੰਦੇ ਫੜਦੇ ਰੋਜ਼। ਕੋਈ ਬੰਦ ਤਾਂ ਹੋਇਆ ਨਹੀਂ ਕਿਸੇ ਨੂੰ।
ਅੱਛਾ।
ਕੋਈ ਦਿਸ਼ਾ ਤਾਂ ਨਹੀਂ ਬੰਦ ਵੀ। ਉਹ ਜਾਂ ਬੰਦੇ ਨੂੰ ਜੇ ਫੜ ਲਿਆ ਤਾਂ ਮਹੀਨੇ ਬਾਅਦ ਫਿਰ ਬਾਹਰ ਕਰ ਦਿੰਦੇ ਆ। ਉਹਨੂੰ ਘਰੇ ਕਿਉਂ ਨਹੀਂ ਭੇਜਦੇ? ਫਿਰ ਮੁੜ ਕੇ ਬਾਹਰ ਫਿਰ ਉਸੇ ਕੰਮ ਤੇ ਹੋ ਜਾਂਦਾ ਉਹ। ਇਹੀ ਕੰਮ ਨਸ਼ੇ ਵਾਲੇ ਦਾ, ਅੱਜ ਫੜ ਲਿਆ ਘੰਟੇ ਬਾਅਦ ਛੱਡ ਦਿੰਦੇ ਆ, ਫਿਰ ਉਸੇ ਕੰਮ ਤੇ ਹੋ ਜਾਂਦਾ ਉਹ।
ਅੱਛਾ, ਕੀ ਲੱਗਦਾ ਕਿ ਬਠਿੰਡੇ ਤੋਂ ਐਤਕੀ ਕੌਣ ਜਿੱਤ ਸਕਦਾ?
ਬਠਿੰਡੇ ਤੋਂ ਅੱਗੇ ਕਾਂਗਰਸ ਦਾ ਬੰਦਾ ਜਿੱਤਿਆ ਸੀ ਰਾਜਾ ਵੜਿੰਗ, ਉਦੋਂ ਇਹਨਾਂ ਨੇ ਲੱਲਾ ਭਲਾ ਕਰਤਾ।
ਹਾਂ,
ਲੱਲਾ ਭਲਾ ਕਰਕੇ ਆਪ ਉਹ ਗੱਲ ਹੈ, ਬਾਦਲ ਕਹਿੰਦੇ ਜਿਹਨਾਂ ਮਨਪ੍ਰੀਤ ਵਰਗੇ ਨੇ।
ਹੁਣ ਕੌਣ ਹੋਊਗਾ?
ਹੁਣ ਉਸ ਦੀ ਘਰ ਵਾਲੀ ਉੱਠੂਗੀ।
ਅੱਛਾ, ਕਾਂਗਰਸ ਜਿੱਤੂ ਐਤਕੀ ਇੱਥੋਂ?
ਹਾਂ, ਉਹ ਅੱਗੇ ਰਾਜਾ ਵੜਿੰਗ ਦੇ ਘਰ ਵਾਲੀ ਉੱਠੂ ਉੱਥੇ। ਤੇ ਖੁੱਡੀਆਂ ਵੀ ਉੱਠੂਗਾ ਤਿੰਨ ਚਾਰ।
ਤੇ ਖੁੱਡੀਆਂ ਨਹੀਂ? ਨਹੀਂ, ਖੁੱਡੀਆਂ ਤਾਂ ਉੱਠ ਖੜਿਆ, ਖੁੱਡੀਆਂ ਨਹੀਂ ਜਿੱਤਦਾ।
ਹਾਂ, ਉਹ ਇਹਨਾਂ ਹੋ ਸਕਦਾ ਵੀ ਕਹਿੰਦੇ ਵੀ ਕਾਂਗਰਸ ਨਾਲ ਸਮਝੌਤਾ ਕਰ ਲੈਣ, ਨਹੀਂ ਆਮ ਪਾਰਟੀ ਨੇ ਹੋ ਸਕਦਾ ਵੀ ਫਿਰ ਸਾਂਝਾ ਵੀ ਵਰਕਰ ਕੇ ਜਿਤਾ ਦੇਣ।
ਹਾਂ, ਅੱਛਾ।
ਇਹ ਤਾਂ ਹੋ ਸਕਦਾ, ਨਹੀਂ ਤਾਂ ਉਹਨਾਂ ਉਮੀਦ ਤਾਂ ਕਾਂਗਰਸ ਦੀ ਹੈ, ਪਰ ਕਿ ਉਹ 18 ਜਣੇ ਆ, ਅਕਾਲੀਆਂ ਤਿੰਨ ਜਣੇ ਆ।
ਤੇ lakhasidhana?
ਉਹ ਤਾਂ ਉਹੀ ਲਾਇਆ ਜਿਹਨਾਂ ਨੇ, ਉਹ ਤਾਂ ਕੋਈ ਪੱਕਾ ਨਹੀਂ ਲੇਗਾ ਸਾਡੇ ਪਾਉਂਦਾ ਵੀ ਸਕਦੇ ਨਾ।
ਅੱਛਾ ਅੱਛਾ
ਉਹ ਤਾਂ ਪੱਕਾ ਉਹਦਾ ਆਪਦੇ ਬੰਦੇ ਨੂੰ ਪਤਾ ਲੱਗਦਾ ਹੁੰਦਾ ਵੀ ਕੀ ਮਾਹੌਲ ਆ ਉਹਦਾ।
ਅੱਛਾ। ਹੈ ਨਹੀਂ ਤੁਹਾਡੇ ਮਾਹੌਲ?
ਉਹ ਵੀ ਵਰਤਣ ਜਿੱਤ ਨਹੀਂ ਹਟਦਾ ਕੋਈ, ਸਾਡੇ ਬੰਦੇ ਕੋਈ ਕਿਹਾ ਨਹੀਂ ਹਟਦਾ।
ਤੁਹਾਨੂੰ ਕੀ ਲੱਗਦਾ ਜੀ, ਕੀ ਮਾਹੌਲ ਮੂਲ ਹੈ ਕੀ ਵੋਟਾਂ ਦਾ?
ਬਾਈ ਹਜੇ ਕੋਈ ਕੁਛ ਨਹੀਂ ਪਤਾ ਲੱਗਦਾ ਨਾ।
ਅੱਛਾ
ਇਹਦਾ ਉਹ ਕੱਟੜ ਅਕਾਲੀ ਨੇ ਤਾਂ ਬਾਦਲ ਦੇ ਨਾਲ ਜੇਲ੍ਹ ਰਹਿ ਕੇ ਆਇਆ ਉਹ ਬੰਦਾ ਤਾਂ ਸੁਣਾਉਂਦਾ ਤਾਂ ਆਪਦੀਆਂ ਇਹ ਵਿੱਚ ਰਿਸ਼ਤੇਦਾਰੀ ਆ।
ਅੱਛਾ। ਹਾਂ
ਸਾਡੇ ਤਾਂ ਪਰਿਵਾਰ ਦੇ ਹੀ ਊਂ ਤਾਂ ਬਾਦਲ ਤਾਂ ਹਾਂ, ਇੱਕੋ ਪਰਿਵਾਰ ਦੇ ਅਸੀਂ।
ਹਾਂ ਹਾਂ। ਅੱਛਾ, ਉਹ ਵੈਸੇ ਕੀ ਲੱਗਦਾ ਪਿਛਲੀਆਂ ਸਰਕਾਰਾਂ, ਚਲੋ ਆਪਾਂ ਸਰਕਾਰਾਂ ਦੀ ਗੱਲ ਕਰ ਲੈਂਦੇ ਹਾਂ, ਪਿਛਲੀਆਂ ਸਰਕਾਰਾਂ ਤੇ ਆ ਸਰਕਾਰ 'ਚ ਕੋਈ ਫਰਕ ਲੱਗਿਆ?
ਫਰਕ ਕੀ ਆ ਬਾਈ, ਵੋਟਾਂ ਲੈ ਕੇ ਸਾਰਾ ਆਪਦੇ ਘਰ ਨੂੰ ਜਾਂਦਾ, ਬਾਕੀ ਬਾਅਦ ਚ ਕਿਸੇ ਦੀ ਕੋਈ ਨਹੀਂ ਪੁੱਛਦਾ।
ਹੂੰ।
ਹਾਂ, ਜਿਹੜੀ ਮਰਜ਼ੀ ਸਰਕਾਰ ਆ ਜੇ, ਵੋਟਾਂ ਲੈ ਕੇ ਪਹਿਲਾਂ ਤਾਂ ਲਾਲਚ ਦਿੰਦੇ ਨੇ ਲੋਕਾਂ ਨੂੰ, ਤੁਹਾਡਾ ਐਂ ਕਰਾਂਗੇ ਬਾਹ ਕਰਾਂਗੇ, ਮੁੜ ਕੇ ਕੁਛ ਨਹੀਂ ਕਰਦੇ।
ਕੋਈ ਪਿੰਡ 'ਚ ਕੰਮ ਕੁਮ ਹੋਏ?
ਕੰਮ ਕੁੰਮ ਤਾਂ ਬਸ ਮਾੜੇ ਮੋਟੇ ਜਿਹੜੇ ਸੜਕਾਂ ਸੁੜਕਾਂ ਦੇ ਹੁੰਦੇ ਤਾਂ ਹੋਣੇ ਹੀ ਹੁੰਦੇ ਨੇ।
ਹੂੰ।
ਹਾਂ,
ਹੋਰ ਕੋਈ ਕੰਮ ਕੁਮ ਨਹੀਂ ਹੋਇਆ?
ਹੋਰ ਪਿੰਡ 'ਚ ਕੀ ਹੋਣਾ ਇਹ ਕੰਮ?
ਨੌਕਰੀ ਨਾਕਰੀ ਮਿਲੀ ਪਿੰਡ 'ਚ ਕਿਸੇ ਨੂੰ?
ਨੌਕਰੀ ਦਾ ਤਾਂ ਕਿਹਨੂੰ ਮਿਲਣੀ ਹੈ?
ਭਗਵੰਤ ਮਾਨ ਨੇ ਤਾਂ ਕਿਹਾ ਸੀ ਘਰ ਘਰ ਨੌਕਰੀ ਮਿਲ ਜੂਗੀ।
ਜਦੋਂ ਦੇਊਗਾ ਉਦੋਂ ਦੇਖੀ ਜਾਊਗੀ।
2 ਸਾਲਾਂ 'ਚ ਅਜੇ ਤੱਕ ਕਿਸੇ ਨੂੰ ਨਹੀਂ ਮਿਲੀ।
ਹਜੇ ਤਾਂ ਮਿਲ ਗਈ ਹੂ ਟਾਈਮਾਂ ਨੂੰ ਬਾਈ, ਟਾਈਮਾਂ ਨੂੰ ਮਿਲ ਗਈ ਹੋਣੀ ਹੈ।
ਅੱਛਾ। ਹੂੰ।
ਹਾਂ,
ਵਾਅਦੇ ਕੀਤੇ ਸੀ ਵੀ ਨਸ਼ਾ ਖਤਮ ਕਰ ਦਾਂਗੇ, ਪੰਜਾਬ ਦੇ ਵਿੱਚ ਬਹੁਤ ਕੁਝ ਬਦਲਾਅ ਆ ਜਾਊਗਾ, ਆਇਆ ਬਦਲਾਅ?
ਨਸ਼ਾ ਨੁਸ਼ਾ ਤਾਂ ਬਾਈ ਤੁਹਾਨੂੰ ਪਤਾ ਹੀ ਆ ਬਸ, ਨਸ਼ਾ ਵਾਲਾ ਤਾਂ ਚੱਲਣਾ ਹੀ ਆ, ਐਂ ਕਚਰੀ ਜਾਣਾ, ਨਸ਼ਾ ਦਾ ਕੰਮ ਕਿਤੇ ਬੰਦ ਹੋਣਾ, ਠੀਕ ਹੈ ਨਾ?
ਹੂੰ ਹੂੰ। ਵੈਸੇ ਚਲੋ ਐਂ ਕਹਿੰਦੇ ਵੀ ਸੱਥਾਂ ਦੇ ਵਿੱਚੋਂ ਸਰਕਾਰਾਂ ਚੱਲਦੀਆਂ ਨੇ, ਤੁਹਾਨੂੰ ਵੈਸੇ ਕੀ ਲੱਗਦਾ ਹੈ ਵੀ ਜੇ ਆਪਾਂ ਸੱਥਾਂ ਦੀ ਗੱਲ ਕਰੀਏ ਕਿ ਐਤਕੀ ਬਠਿੰਡੇ ਤੋਂ ਕੌਣ ਜਿੱਤ ਸਕਦਾ ਹੈ?
ਠੀਕ ਹੈ,
ਅਕਾਲੀ ਦਲ ਵੀ ਜਿੱਤ ਸਕਦਾ ਕਿ ਕਾਂਗਰਸ ਜਿੱਤ ਸਕਦੀ ਹੈ ਕਿ ਝਾੜੂ ਵਾਲੇ ਕਿ ਬੀਜੇਪੀ ਵਾਲੇ ਕਿ ਆਜ਼ਾਦ?
ਫਸਵੇਂ ਹੀ ਹੋਣਗੇ ਇਤਕੇ ਦਾ ਕੰਮ ਬਠਿੰਡੇ 'ਚ ਤਾਂ।
ਅੱਛਾ।
ਹਾਂ, ਹੋ ਜੂ ਫਿਰ, ਉਹਨੂੰ ਕੀ ਹੁੰਦਾ ਫਿਰ, ਉਹ ਵੀ ਹੋ ਜਾਏ ਹੋ ਜਾਏ।
ਤੇ lakhasidhana ਵੀ ਖੜਾ ਹੋਇਆ। ਅੱਛਾ, ਉਹ ਜਿੱਤ ਜਾਊ।
ਕਿ ਇਹ ਹੁਣ ਕੀ ਪਤਾ ਲੱਗਦਾ, ਉਹ ਲੋਕ ਦੱਸਣਗੇ ਵੋਟਾਂ ਵਾਲੇ ਵੀ ਕੀ ਕਰਦੇ ਆ ਅਸੀਂ।
ਹਾਂ। ਅੱਛਾ।
ਹਾਂ, ਜਦੋਂ ਦੋ ਮੱਲ ਘੁਲਦੇ ਹੁੰਦੇ ਨੇ ਤੇ ਉਹ ਐ ਨਹੀਂ ਕਹਿੰਦਾ ਵੀ ਮੈਂ ਢਹਿ ਜੂੰਗਾ।
ਹੂੰ। ਅੱਛਾ।
ਹਾਂ, ਇਹ ਤਾਂ ਬਾਅਦ ਚ ਪਤਾ ਲੱਗਦਾ ਜਦੋਂ ਢੂਈ ਲੱਗ ਜਾਂਦੀ ਕਿਸੇ ਦੀ, ਉਦੋਂ ਪਤਾ ਲੱਗੂਗਾ।
ਹੂੰ। ਅੱਛਾ, ਉਹ ਮਾੜੀ ਮੋਟੀ ਬਾਪੂ ਜੱਜਮੈਂਟ ਕਿਹਦਾ ਕਿਹਦਾ?
ਹਾਂਜੀ ਹਾਂ, ਜਮਾਂ ਹੀ ਫਸਮਾ ਕੰਮ ਹੈ ਐਤਕੀ ਤਾਂ, ਸਾਰਿਆਂ ਦੀ ਫਸਮਾ ਗਾ।
ਅੱਛਾ, ਨਹੀਂ ਇਹ ਤਾਂ ਹੁੰਦਾ ਵੀ ਮਾੜਾ ਮਾੜਾ ਦੋ ਤਾਂ ਪਤਾ ਲੱਗ ਜਾਂਦਾ ਹੁੰਦਾ।
ਹਾਂ, ਨਹੀਂ ਹਜੇ ਬਾਈ ਕੋਈ ਕੁਛ ਨਹੀਂ ਪਤਾ ਲੱਗਦਾ।
ਅੱਛਾ
ਹਾਂ, ਫਸਮਾ ਕੰਮ ਆ, ਚਾਰੇ ਪਾਰਟੀਆਂ ਦੇ ਕੰਮ ਫਸਮੇ ਨੇ।
ਅੱਛਾ।
ਹਾਂ, ਹਾਂ, ਇੱਕ ਪਾਰਟੀ ਨੂੰ ਆਪਾਂ ਕਿਸੇ ਨੂੰ ਕੁਝ ਕਹਿ ਨਹੀਂ ਸਕਦੇ ਐਤਕੀ ਤਾਂ। ਐਤਕੀ ਤਾਂ ਜਮਾਂ ਥੋੜ੍ਹੀਆਂ ਜਿਹੀਆਂ ਵੋਟਾਂ ਦੇ ਮਾਮਲਾ ਜਿੱਤੂ ਜਿਹੜਾ ਜਿੱਤੂਗਾ। ਐ ਨਹੀਂ ਹੈਗਾ ਵੀ 50,000 ਤੇ ਜਿੱਤ ਗਿਆ ਜਾਂ 20 ਤੇ ਜਿੱਤ ਗਿਆ, ਨਾ, ਸੌ ਵਾਲੇ ਕੰਮ ਹੀ ਐਤਕੀ ਤਾਂ।
ਅੱਛਾ,
100 ਵਾਲੇ ਕੰਮ ਹੀ ਹੋਣਗੇ ਐਤਕੀ ਤਾਂ। ਹਾਂਜੀ ਹਾਂ।
ਨਾਲੇ ਐ ਸੀ ਸਰਕਾਰ ਤਾਂ ਕਹਿੰਦੀ ਸੀ ਸਾਰੀ 13 13 ਜ਼ੀਰੋ ਹੁੰਡੀ ਮਾਰ ਦਿਆਂਗੇ।
ਮੈਂ ਲੈ ਤੁਹਾਨੂੰ ਕਹੀਦਾ ਨੇ, ਜਿਹੜਾ ਹੁੰਦਾ ਉਹਦਾ ਅਗਲਾ ਕਹਿੰਦਾ ਹੀ ਹੁੰਦਾ। ਹੁਣ ਮੋਦੀ ਵੀ ਕਹਿੰਦਾ ਅਸੀਂ 400 ਜਿੱਤਾਂਗੇ, ਇਹ ਤਾਂ ਬਾਅਦ ਚ ਮਸ਼ੀਨਾਂ ਦੱਸਣਗੀਆਂ ਵੀ ਕੀ ਕੀ ਜਿੱਤ ਗਏ। ਜਦੋਂ ਮਨ ਘੁਲਦੇ ਨੇ ਉਹ ਤਾਂ ਕਹਿੰਦੇ ਹੀ ਹੁੰਦਾ ਮੈਂ ਜਿੱਤੂਗਾ। ਹਾਂ, ਉਹ ਤਾਂ ਬਾਅਦ ਚ ਪਤਾ ਲੱਗਦਾ ਹੈ ਕਿਹੜਾ ਜਿੱਤਦਾ ਗਾ। ਹਾਂਜੀ।
ਅੱਛਾ ਬਾਪੂ, ਕੀ ਮਾਹੌਲ ਆ ਵੋਟਾਂ ਵੋਟਾਂ ਵਾਲਾ?
ਵੋਟਾਂ ਦੇਖੋ, ਇਹਨਾਂ ਵੋਟਾਂ ਦੇ ਵਿੱਚ ਕੋਈ ਮਾਹੌਲ ਦਾ ਬਹੁਤਾ ਕਹਿ ਨਹੀਂ ਸਕਦੇ ਗੇ ਆਪਾਂ। ਵੈਸੇ ਊਂ ਜੇ ਆਪਾਂ ਕਹੀਏ, ਜੇ ਮੰਨੀਏ ਤਾਂ ਅਸੀਂ ਤਾਂ ਮਤਲਬ ਆਮ ਨੂੰ ਹੀ ਮੰਨਦੇ ਹਾਂ ਹਾਲ ਦੀ।
ਅੱਛਾ।
ਹਾਂ ਵੀ ਆਮ ਨੇ ਜੇ ਹੁਣ ਲੋਕ ਤਾਂ ਰੋਜ਼ ਗੁਣ ਭਾਲਦੇ ਆ ਨਾ। ਹੁਣ ਸਾਰਾ ਪਿੰਡ ਤੋਂ ਵਾੜੇ ਲਾ ਪੁੱਛ ਲਓ, ਬਿੱਲ ਤਾਂ ਹਰੇਕ ਦੇ ਮਾਫ ਹੋਇਆ ਨਾ। ਮੈਂ ਨਾ ਬਹੁਤ ਪਿੱਛੇ ਭਰਦੇ ਨੇ, ਸੋਲਰ ਲੱਗੇ ਵੇ ਮੇਰੇ ਦੋ ਲੱਗੇ ਆ, ਤਾਂ ਸੋਲਰ ਤਾਂ ਵੀ ਬਿੱਲ ਆਈ ਜਾਂਦਾ ਸੀਗਾ। ਹੁਣ ਸੁੱਖ ਦਾ ਸਾਹ ਲਿਆ ਹੋਇਆ ਬਿੱਲ ਤੋਂ, ਬਿਜਲੀ ਤੋਂ। ਜੇ ਆਪਾਂ ਉਹ ਗੁਣ ਭਾਲੇ, ਰੋਜ਼ ਗੁਣ ਪਤਾ ਨਹੀਂ ਹੁੰਦਾ। ਇੱਕ ਉਹ ਗੁਣ ਨੂੰ ਮੰਨ ਕੇ ਆਪਾਂ ਤਾਂ ਇਸੇ ਸਰਕਾਰ ਨੂੰ ਜਿਹੜੀ ਬਣੀ ਹੈ ਨਵੀਂ ਨੇ, ਠੀਕ ਹੈ, ਗਿੱਟਾ ਖਿੱਚਣ ਵਾਲੇ ਬਾਲੇ ਸੀ ਇਹਦੇ, ਤਾਂ ਕਰਕੇ ਉਹਨਾਂ ਇਹ ਤੋਂ ਹੋ ਨਹੀਂ ਹੋਇਆ, ਜਾਂ 1000 ਰੁਪਏ ਦਾ ਐਲਾਨ ਕਰਤਾ ਉਹ ਨਹੀਂ ਪਹੁੰਚਿਆ, ਉਹਦੇ ਨਾਲ ਉਸ ਨੂੰ ਗਾਈ ਜਾਂਦੇ ਆ ਤੇ ਜਿਹੜਾ ਫਾਇਦਾ ਕਰੇ ਇਹਨੂੰ ਘੱਟ ਗਾ ਰਹੇ ਹੈ। ਤੇ ਮਾਹੌਲ ਤਾਂ ਮਤਲਬ ਕੁੱਲ ਮਿਲਾ ਕੇ ਜਿਵੇਂ ਸਾਡੇ ਪਿੰਡ ਦਾ ਰਿਜ਼ਲਟ ਦੇਖੋਗੇ ਜਾਂ ਹੋਰ ਵੀ ਵੇਖੋ, ਆਮ ਦਾ ਹੀ ਵੱਧ ਜ਼ੋਰ ਰਹੂਗਾ ਸਾਡੇ ਵਧੀਆ।
ਅੱਛਾ।
ਹਾਂ,
ਪਿਛਲੀ ਵਾਰ ਵੀ ਨਹੀਂ, ਐਤਕੀ ਤੁਸੀਂ ਅਮਿਤ ਰਤਨ ਨੂੰ ਜਿਤਾਇਆ ਸੀ।
ਮਿੱਤਰ ਰਤਨ ਨੂੰ ਜਿਤਾਇਆ ਸੀ, ਮਤਲਬ ਉਹ ਪਿੰਡ ਦਾ ਸਾਡਾ ਬੰਦਾ ਸੀ।
ਅੱਛਾ।
ਤੇ ਪਰ ਉਹ ਜਦੋਂ ਉਸ 'ਚ ਵਿਜੇ ਘਪਲੇ 'ਚ ਆ ਗਿਆ, ਉਹਨੇ ਫਿਰ ਕਰਿਆ ਉਹਨੇ ਕੁਛ ਨਹੀਂ ਹੈ। ਸਾਡੇ ਅਸੀਂ ਦਰਸ਼ਨ ਨੂੰ ਵੇਲੇ ਪਿੰਡ ਦਾ ਬੰਦਾ, ਦਰਸ਼ਨ ਨੂੰ ਵੀ ਜਿਤਾਇਆ, ਇਹਨੂੰ ਵੀ ਜਿਤਾਇਆ। ਤੇ ਹੋਰ ਵੀ ਜਿਵੇਂ ਸਾਡੇ ਸਰਾਂ ਵਾਲੇ ਦੇ ਨਾਨਕੇ ਸੀ ਪਿੰਡ 'ਚ ਕੀਤਾ, ਪਿੰਡ ਦੇ ਉਹਨਾਂ ਨੇ ਕਿਸੇ ਨੇ ਕੁਛ ਨਹੀਂ ਕਰਿਆ ਗਾ।
ਅੱਛਾ।
ਇਹਨਾਂ ਨੇ ਸਰਕਾਰ ਨੇ ਹੁਣ ਵਾਢੇਲਾ ਪਿੰਡ ਦਾ ਵਾਢੇਲਾ ਕਰਿਆ, ਕੋਈ ਮੇਰਾ ਤਾਂ ਜਾਂ ਇਕੱਲੇ ਦਾ ਕਹਿ ਦਈਏ ਫਾਇਦਾ ਇਕੱਲੇ ਦਾ ਨਹੀਂ, ਵਾਢੇਲਾ ਕਰਿਆ, ਪਰ ਉਹ ਗੁਣ ਕਿਸੇ ਦੇ ਯਾਦ ਕੋਈ ਨਹੀਂ ਹੈ। ਬਿੱਲ ਬਿਜਲੀ ਫਿਰ ਜਿਹੜਾ ਕਰਿਆ ਬਹੁਤ ਵੱਡਾ, ਬਹੁਤ ਵੱਡਾ ਕੰਮ ਕਰਿਆ, ਬਿਜਲੀ ਬਿੱਲ ਫਿਰ ਫਰੀ ਕਰਿਆ, ਖੇਤਾਂ ਵਾਲੀ ਬਿਜਲੀ ਲਾਈਟ ਇੰਨੀ ਆਈ ਹੈ, ਜਿਹਨੂੰ ਤਿੰਨ ਮੋਟਰਾਂ ਦੀ ਲੋੜ ਸੀ ਇੱਕ ਮੋਟਰ ਦਾ ਸਾਰ ਰਹੀ ਸੀਗੀ, ਉਹੀ ਖੰਭੇ ਉਹੀ ਤਾਰਾਂ ਸਾਰਾ ਕੁਝ ਉਹ ਸੀ। ਪਰ ਲੋਕ ਤਾਂ ਰੋਜ਼ ਗੁਣ ਭਾਲਦੇ ਆ, ਰੋਜ਼ ਗੁਣ ਤਾਂ ਨਹੀਂ ਹੁੰਦਾ ਨੇ।
ਇਹ ਉਹ ਜਿਵੇਂ ਸਰਕਾਰ ਨੇ ਕਿਹਾ ਸੀ ਰੁਜ਼ਗਾਰ ਦੇ ਦਿਆਂਗੇ ਅਸੀਂ ਬਹੁਤ,
ਜਿੰਨਾ ਕੁ ਦਿੱਤਾ ਹੈ ਰੁਜ਼ਗਾਰ, ਜਿੰਨਾ ਮੈਂ ਤਾਂ ਆਪ ਕਹਿੰਦਾ ਇੰਨੀ ਆਬਾਦੀ ਇੰਨੀ ਵਧੀ ਵੀ ਇੰਨਾ ਰੁਜ਼ਗਾਰ ਕਿੰਨਾ ਕੁ ਦਿੱਤਾ ਜਾਊਗਾ? ਜੇ ਹੁਣ ਅਗਲੇ ਦੀ ਪੜ੍ਹਾਈ ਦੇ ਕੁਆਲਿਟੀ ਦੇ ਬੇਸ 'ਤੇ ਤਾਂ ਦਿੱਤਾ ਹੀ ਹੈ ਨਾ। ਜੇ ਆਪਾਂ ਕਹੀਏ ਜਾਂ ਪਹਿਲਾਂ ਦੇ ਵਾਲਿਆਂ ਦੇ ਮੁਕਾਬਲੇ ਵੱਧ ਦਿੱਤਾ। ਜੇ ਹੁਣ ਅਗਲੇ ਪੜ੍ਹਦਾ ਹੀ ਨਹੀਂ, ਅਗਲਾ ਸਿਫਾਰਸ਼ਾਂ ਨਾਲ ਜਾਂ ਉਹ ਕਰੇ ਜਾਂ ਤਹਿਸੀਲਾਂ 'ਚ ਜਾ ਕੇ, ਜਿਵੇਂ ਅੱਜ ਹੀ ਤਹਿਸੀਲ 'ਚ ਜਾ ਕੇ ਆਇਆ, ਕੰਮ ਹੋਇਆ ਮਿੰਟੋ ਮਿੰਟ ਕੰਮ ਹੁੰਦੇ, ਕੋਈ ਪੈਸਾ ਝਾਕਦਾ ਨਹੀਂਗਾ। ਤੇ ਉਹ ਗੱਲ ਵੀ ਚੋਰੀ ਕਰਕੇ ਲਈ ਵੀ ਜਾਂਦੇ ਆ, ਪਰ ਉਸ ਗੱਲ 'ਚ ਕਸਿਆ ਸਕੰਜਾ ਬਿਲਕੁਲ ਸਿਰਫ ਤੇ ਆਪਾਂ ਕਹੀਏ ਜਮਾਂ ਜੜੋਂ ਤਾਂ ਖਤਮ ਹੋ ਹੀ ਨਹੀਂ ਸਕਦੀ। ਹਾਂ, ਤੇ ਮਤਲਬ ਕੁਛ ਕੁਛ ਹੱਦ ਤੱਕ ਫਾਇਦਾ ਬਹੁਤ ਹੋਇਆ ਹੀ ਹੈਗਾ ਜ਼ਿਮੀਂਦਾਰ ਦਾ। ਤਹਿਸੀਲ ਦੇ ਵਿੱਚ ਜਾ ਕੇ ਬਹੁਤ ਖੱਜਲ ਖੁਆਰੀ ਹੁੰਦੀ ਸੀ, ਉੱਥੇ ਬੜਾ ਫਾਇਦਾ ਹੋਇਆ ਹੋਇਆ।